ਹੈਲੋ।
ਹੈਲੋ ਹੈਲੋ, ਹਾਂ ਵੀ ਦੱਸ ਦੱਸ। ਹਾਂ ਗੋਲਡੀ।
ਹਾਂ, ਬਿਕਰਮ ਬਰਾੜ ਹੀ ਬੋਲਦਾ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ। ਹਾਂ ਹੈ।
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਮੈਂ ਕਿਹਾ ਅਫਸੋਸ।
ਹੂੰ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ। ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਉਹ ਪਤਾ ਹੀ ਹੈ ਤੈਨੂੰ। ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ? ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈ।
ਤੇਰੇ ਮੁਖਬਰ ਨਹੀਂ ਸੀਗੇ ਅਜੇ ਰਾਣਾ?
ਹੈਂ?
ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਤੇਰਾ ਮੁਖਬਰ ਨਹੀਂ ਸੀ? ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਘਰਦਿਆਂ ਦੀ।
ਨਾ, ਫੁੱਦੂ ਗੱਲ ਨਹੀਂ ਕਰਨੀ, ਗੱਲ ਸੁਣ। ਘਰਦਿਆਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ, ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ, ਠੀਕ ਹੈ? ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ ਨਾ। ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ ਇਹ, ਠੀਕ ਹੈ? ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਸੌ ਰੌਲੇ ਨੇ, ਇਹ ਬੇਵਕੂਫੀਆਂ ਨੇ। ਜਿਹੜਾ ਅੰਕਿਤ ਮਰਿਆ ਉਹ ਆਪਦੇ ਕਾ- ਆਪਦੀਆਂ ਹਰਕਤਾਂ ਕਰਕੇ ਮਰਿਆ। ਭੈਣ ਚੋ ਬੱਚੀਆਂ ਦੇ ਕੋਈ ਗੋਲੀਆਂ ਮਾਰਦਾ, ਉਹਨਾਂ ਨੂੰ ਕੋਈ ਦੋ- ਕੰਧ ਬਣਾਉਂਦਾ, ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਇਹ ਬਰਾੜ ਸਾਹਿਬ, ਆਪਾਂ ਤੇਰੇ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਕਰਦੀ ਹੈ, ਕਦੇ ਉਹ ਰੱਖੀ ਹੋਵੇ, ਰੱਖੀ ਹੋਵੇ।
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ। ਜੇ ਨਹੀਂ ਰੱਖੀ ਚੰਗੀ ਗੱਲ ਆ। ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚੱਲੋ, ਅਸੀਂ ਸਾਡਾ ਮੇਰਾ ਤਾਂ ਕੋਈ ਇਹਦੇ ਚ ਲੈਣ ਦੇਣ ਨਹੀਂ ਨਾ, ਆਪਦਾ ਕਰੋ। ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੇ ਕ- ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ? ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਤੇ ਫਿਰ ਕਰਦਾ, ਠੀਕ ਹੈ ਨਾ?
ਫਿਰ ਨਹੀਂ
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ? ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ। ਤੂੰ ਹੀ ਕਹਿੰਦਾ ਸੀ ਨਾ ਵੀ ਮੈਂ- ਸਾਡਾ ਕੋਈ ਰੋਲ ਨਹੀਂ। ਫਿਰ ਆਹ ਸਾਲਾ ਨਰਿੰਦਰ ਨਰੁੰਦਾ ਆਹ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ? ਤੂੰ ਕਹਿੰਦਾ ਸੀ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ 'ਚ ਨਹੀਂ ਪੈਂਦੇ। ਉਹ ਕਿ- ਕਿਹੜੇ ਨੇ ਇਹ? ਹੈਂ, ਪ੍ਰਦੀਪ ਦਾ ਇਹ ਕੌਣ ਆ? ਪ੍ਰਦੀਪ ਮਾਰਿਆ ਜਿਹੜਾ। ਆਹ ਨਾ ਕਰੋ। ਹੈਂ,
ਜਿਹੜਾ ਤੇ ਮਾਰ ਕੇ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ? ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ, ਠੀਕ ਹੈ? ਤੁਸੀਂ ਸਾਡੇ ਦੁਸ਼ਮਣ ਰਿਮਾਂਡ ਤੇ ਲਿਆ ਕੇ ਲੱਗੇ ਗੁਰਲਾਲ ਵਾਲੇ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ।
ਠੀਕ ਹੈ। ਕਿਹੜੇ ਕਰਨਾਲ ਵਾਲੇ? ਕਿਹੜੇ ਕਰਨਾਲ ਵਾਲੇ ਤੇਰੇ?
ਔਰ ਜਿਹੜਾ ਜਿਹੜਾ ਜਿਹੜੀ ਚੱਸ ਕੇ ਸੇਵਾ ਕੀਤੀ ਹੈ ਨਾ ਤੋਂ ਪੇਸ਼।
ਕਰਵਾ ਕੇ ਆਪਦੇ ਕੋਲੇ ਜਿਹੜਾ ਰਵਾਂਡਾ ਦੇ ਸਪੈਸ਼ਲ ਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਦਾ ਤੁਹਾਡਾ।
ਹੂੰ ਹੂੰ ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ। ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ। ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿਣਾ ਨਾ ਅਸੀਂ ਬਹੁਤ ਅਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੁਸੀਂ ਤਾਂ ਅੱਜ ਆਏ ਹੋ, ਤੁਹਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ? ਬਹੁਤ ਆਏ ਚਾਹੇ ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ, ਠੀਕ ਹੈ ਨਾ?
ਤੇ ਉਹਨਾਂ ਨੂੰ ਸਪੈਸ਼ਲ
ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਗਧੇ, ਠੀਕ ਹੈ ਨਾ? ਪਰ ਜਿਹੜੀ ਆਹ ਗਲਤ ਫਹਿਮੀਆਂ ਨੇ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਜੀ, ਮੁਖਬਰ ਇਹ ਜੀ, ਉਹ ਤੁਹਾਡੀਆਂ ਕਰੀ ਜਾਓ ਆਪਦੀਆਂ, ਸਾਡਾ ਤਾਂ ਸਾਡੇ ਆਪਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ? ਅਤੇ ਰਾਤ ਦੇ ਤੂੰ ਹੀ ਕਾਲ ਕਰ ਰਿਹਾ ਸੀ, ਮੇਰੇ ਕੋਲੇ ਨੰਬਰ ਨਹੀਂ ਸੀ, ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ, ਮੈਂ ਚੱਕਿਆ ਨਹੀਂ ਤਾਂ ਹੀ ਮੈਂ ਕਿਹਾ ਪਤਾ ਨਹੀਂ ਅਨਨੋਨ ਨੰਬਰ ਆ।
ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟਿਆਂ ਵਾਲਿਆਂ ਨੂੰ ਤੁਸੀਂ ਕਰਦੇ ਹੋ।
ਨਾ ਨਾ ਗੋਲਡੀ, ਗੋਲਡੀ ਤੂੰ ਵੀ ਇੱਥੋਂ ਹੀ ਗਿਆ, ਗੱਲ ਸਮਝ ਲੈ ਮੇਰੀ, ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਹੈ। ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਜੀ, ਅੱਤਵਾਦੀਆਂ ਵਾਲੇ ਕੰਮ ਨਹੀਂ ਜੀ, ਕੁਛ ਨਹੀਂ ਜੀ। ਆ ਪ੍ਰਦੀਪ ਵਾਲਾ, ਫਿਰ ਆਰਪੀਜੀ ਚ ਨਰੇਸ਼ ਆ ਗਿਆ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਉਹ ਬਾਈ ਜੀ, ਤੁਹਾਡੇ ਵਿਕਰਮ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਅੱਤਵਾਦੀ ਹੋ ਗਏ।
ਹਾਂ,
ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ ਮੱਥਾ ਟੇਕਦੇ ਜਾ ਕੇ?
ਟੇਕਦੇ ਆ ਅਸੀਂ, ਟੇਕਦੇ ਆ, ਕੋਈ ਕਾਨੂੰਨ ਵੀ ਆ, ਤੇਰੇ ਕੋਲੇ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰਪੀਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ? ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਿ ਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ ਗਧੇ ਘੋੜੇ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਆ। ਜੋ ਗਲਤ ਕਰੂ ਹੋ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ, ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ? ਬਿਲਕੁਲ ਸਹੀ ਗੱਲ ਆ। ਬਾਕੀ ਆ ਤੂੰ ਕਦੇ ਅਜੇ ਮਾਰਤਾ, ਅਜੇ ਰਾਣਾ ਮਾਰਤਾ, ਕਦੇ ਕੋਈ ਮਾਰਤਾ, ਉਹ ਤੁਹਾਡੀ ਮਰਜ਼ੀ ਆ, ਕਰੋ। ਹੈਲੋ, ਉਹ ਤੁਹਾਡੇ ਆਪਦੇ ਰੌਲੇ ਆ, ਉਹ ਤੁਹਾਡੇ ਆਪਦੇ ਰੌਲੇ ਆ, ਆਪਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਉਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਦੇਰ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼, ਕੋਈ ਉਹਨਾਂ ਦੇ ਨਹੀਂ। ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ ਸੀ, ਠੀਕ ਹੈ ਨਾ?
ਨਾ ਕਰੋ।
ਹੈਲੋ, ਕੀ ਕਹਿ ਰਹੇ?
ਹੋਰ ਵੀ ਬਹੁਤ ਕਿਤੋਂ ਮਿਲ ਜਾਣੀ ਹੈ, ਨਾ ਜਣਾ ਟੋਕੇ ਪਹਿਲਾਂ ਹੀ ਬਹੁਤ ਦੁਨੀਆ ਜੇਲ੍ਹ 'ਚ ਬੈਠੀ ਹੈ, ਠੀਕ ਹੈ? ਤੇ ਚਸਕੇ ਵਰਗਿਆਂ ਚੜਾਵਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ, ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ।
ਮੇਰੀ ਗੱਲ ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ। ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਨੇ ਆ, ਨਾ ਦਈਏ, ਠੀਕ ਹੈ? ਮਲੰਗ ਉਹ ਨੇ, ਮਲੰਗ ਤੁਸੀਂ ਹੋ ਜਿਹੜੇ ਆਹ ਕੁੱਤੇ ਕੰਮ ਕਰਦੇ ਹੋ। ਜਿਹੜਾ ਗਲਤ ਕਰੂਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ ਦੱਸਤਾ, ਠੀਕ ਹੈ? ਪਰ ਜਿਹੜਾ ਤੁਸੀਂ ਆ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਉਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੂੰ ਸਹੀ ਗੱਲ ਕਰੋ ਯਾਰ ਜਿਹਨੇ ਕਰਨੀ ਹੈ। ਪਰ ਤੁਸੀਂ ਮੈਨੂੰ ਅੰਕਿਤ ਕੋਬੂ ਭਾਦੂ ਨੇ ਕੋਈ ਕੰਮ ਕੀਤਾ ਸੀ ਜਵਾਕਾਂ ਵਾਲਾ?